ਹਾਂਜੀ ਦੋਸਤੋ, ਮੈਂ ਹਰਪ੍ਰੀਤ ਸਿੰਘ ਮੁਨਕ ਤੁਹਾਡਾ ਸਵਾਗਤ ਕਰਦਾ। ਮੈਂ ਅੱਜ ਪੁੱਜਾ ਹੈਗਾ ਵੈਦ ਭੂਮੀ ਹੈਲਥ ਕੇਅਰ ਸੈਂਟਰ ਟਾਂਡਾ ਦੇ ਵਿੱਚ, ਜਿੱਥੇ ਕਿ ਉਹਨਾਂ ਕੋਲੋਂ ਬਹੁਤ ਸਾਰੇ ਹੈਲਥ ਸਪਲੀਮੈਂਟ ਆਉਂਦੇ ਹੈਗੇ ਆ, ਕਿਉਂਕਿ ਆਪਾਂ ਨੂੰ ਅੱਜ ਪਤਾ ਹੈਗਾ ਕਿ ਅੱਜ ਦੇ ਦੌਰ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਸਾਡੇ ਇਨਸਾਨਾਂ ਨੂੰ ਘੇਰ ਰਹੀਆਂ ਹੈਗੀਆਂ। ਉਹਨਾਂ ਤੋਂ ਕਿੱਦਾਂ ਬਚਾਅ ਕਰਨਾ ਹੈਗਾ। ਜੇ ਆਪਾਂ ਗੱਲ ਕਰੀਏ ਪਿਛਲੇ ਸਮਿਆਂ ਤੇ, ਅੱਜ ਤੋਂ ਚਾਲੀ ਪੰਤਾਲੀ ਸਾਲ ਪਿੱਛੇ ਚੱਲ ਜਾਈਏ, ਕਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ, ਪਰ ਅੱਜ ਸਾਡਾ ਖਾਣ ਪੀਣ ਇੰਨਾ ਕੁ ਜ਼ਿਆਦਾ ਖਰਾਬ ਹੋ ਚੁੱਕਾ ਹੈਗਾ। ਹੁਣ ਆਪਾਂ ਆਪਣੇ ਖਾਣ ਪੀਣ ਨੂੰ ਕਿਵੇਂ ਸੁਧਾਰਨਾ, ਆਪਣੀ ਬੋਡੀ ਨੂੰ ਕਿਵੇਂ ਸੈੱਟ ਰੱਖਣਾ ਔਰ ਕਿਹੜੇ ਕਿਹੜੇ ਸਪਲੀਮੈਂਟ ਖਾ ਕੇ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ। ਜ਼ਿਆਦਾ ਸਮਾਂ ਨਾ ਲੈਂਦੇ, ਵੈਦ ਭੂਮੀ ਹੈਲਥ ਕੇਅਰ ਸੈਂਟਰ ਦੇ ਆਪਾਂ ਓਨਰ ਦੇ ਨਾਲ ਗੱਲਬਾਤ ਕਰਦੇ ਹੈਗੇ ਅੰਦਰ ਜਾ ਕੇ। ਆਜੋ ਆਪਾਂ ਅੰਦਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਤੁਹਾਡਾ?
ਭਾਜੀ, ਮੈਂ Punjabi Rang Tv ਤੋਂ ਆਇਆ। ਜਿਹੜਾ ਤੁਸੀਂ ਵੈਦ ਭੂਮੀ ਹੈਲਥ ਕੇਅਰ ਸੈਂਟਰ ਖੋਲ੍ਹਿਆ ਹੈਗਾ, ਜੋ ਤੁਸੀਂ ਸਪਲੀਮੈਂਟ ਲੋਕਾਂ ਨੂੰ ਪ੍ਰੋਵਾਈਡ ਕਰਵਾ ਰਹੇ, ਸਾਨੂੰ ਉਹਦੇ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿਓ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, thank you, ਤੁਸੀਂ ਸਾਡੇ ਸ਼ਾਪ ਤੇ ਆਏ ਆ ਜੀ।
ਹਾਂਜੀ
ਤੇ ਤੁਸੀਂ ਬੈਠੋ, ਮੈਂ ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇਣਾ ਚਾਹਾਂਗਾ।
ਜੀ, ਪਹਿਲਾਂ ਸਾਨੂੰ ਵੈਦ ਭੂਮੀ ਬਾਰੇ ਜਾਣਕਾਰੀ ਦਿਓ ਕਿ ਵੈਦ ਭੂਮੀ ਕੀ ਚੀਜ਼ ਹੈਗੀ ਆ ਔਰ ਇਹ ਤੁਹਾਡੇ ਜਿਹੜੇ ਸਪਲੀਮੈਂਟ ਵਿੱਚ ਕਿਹੜੇ ਕਿਹੜੇ ਆ ਰਹੇ ਆ ਔਰ ਕਿੰਨੇ ਕੁ ਸਮੇਂ ਤੋਂ ਤੁਸੀਂ ਚਲਾ ਰਹੇ ਹੋ?
Sir, Ved Bhumi health care private limited company ਹੈ, ਇੱਕ ਗਿਆਰਾਂ ਸਾਲ ਪੁਰਾਣੀ ਕੰਪਨੀ ਹੈ।
ਜੀ।
ਅਸੀਂ ayurvedic ਪ੍ਰੋਡਕਟਸ ਵਿੱਚ ਡੀਲ ਕਰਦੇ ਹੈਗੇ ਆ।
ਜੀ।
ਇਹ 'ਚ ਤੁਹਾਨੂੰ ਅਸੀਂ ਇੱਕ ਸੌ ਪਚਾਨਵੇਂ, ਯਾਨੀ ਕਿ ਤਕਰੀਬਨ ਇੱਕ ਸੌ ਪਚਾਨਵੇਂ ਤਰ੍ਹਾਂ ਦੇ ਹੈਲਥ ਕੇਅਰ ਪ੍ਰੋਡਕਟਸ ਜਿਹੜੇ ਪ੍ਰੋਵਾਈਡ ਕਰਵਾ ਰਹੇ ਹੈਗੇ ਆ, ਜਿਹਦੇ 'ਚ ਬਹੁਤ ਸਾਰੇ ਤੁਹਾਨੂੰ ayurvedic ਆਇਲਸ ਮਿਲ ਜਾਣਗੇ ਸਾਡੇ ਕੋਲ, ayurvedic ਜੂਸਿਸ ਮਿਲ ਜਾਣਗੇ, ayurvedic ਵਿਨੇਗਰਸ ਮਿਲ ਜਾਣਗੇ, ਬਹੁਤ ਸਾਰੇ ayurvedic ਮੈਡੀਸਿਨਸ ਮਿਲ ਜਾਣਗੀਆਂ, ਸੀਡ ਮਿਲ ਜਾਣਗੇ।
ਜੀ। ਜੀ ਜੀ
ਈਵਨ then ਤੁਸੀਂ ਕਹਿ ਸਕਦੇ ਕਿ ਜੋ ਵੀ ਤੁਹਾਡੀ ਬੇਸਿਕਲੀ ਰਿਕੁਆਇਰਮੈਂਟਸ ਹੈਗੀ ਆ, ਉਹ ਤੁਹਾਨੂੰ ਸਾਡਾ ਕੁਝ ਸਾਡੇ ਕੋਲ ਪ੍ਰੋਵਾਈਡ ਅਸੀਂ ਕਰਵਾ ਦਿੰਦੇ ਹੈਗੇ ਆ।
ਜੀ, ਜਿਹੜੇ ਤੁਹਾਡੇ ਪ੍ਰੋਡਕਟ ਕਿੰਨੀਆਂ ਕੁ ਬਿਮਾਰੀਆਂ ਦੇ ਉੱਤੇ ਅਸਰਦਾਰ ਹੈਗੇ ਆ ਜੀ?
ਸਰ, ਸਾਡੇ ਕੋਲ ਤਕਰੀਬਨ ਬਹੁਤ ਸਾਰੀ ਬਿਮਾਰੀਆਂ ਵਾਸਤੇ ਮੈਡੀਸਨ ਜਿਹੜੇ ਕਸਟਮਰ ਸਾਡੇ ਕੋਲ ਲੈ ਕੇ ਜਾਂਦੇ ਆ, ਡਾਕਟਰ ਵੀ ਸਾਡੇ ਕੋਲ ਲੈਂਦੇ ਹੈਗੇ ਹੋਲਸੇਲ ਰੇਟ ਦੇ ਉੱਤੇ।
ਜੀ।
ਵੈਸੇ ਜ਼ਿਆਦਾਤਰ ਸਹੀ ਮਾਇਨੇ ਵਿੱਚ ਦੱਸੀਏ ਤਾਂ ਸਾਡਾ ਕੰਮ ਹੋਲਸੇਲ ਦਾ ਹੀ ਹੈਗਾ, ਹੋਲਸੇਲ ਦਾ ਹੀ ਹੈ ਸਰ ਸਾਡਾ ਕੰਮ ਜੀ।
ਹੋਲਸੇਲ ਦਾ ਕੰਮ। ਠੀਕ ਆ ਭਾਈ, ਇਹ ਸਮਾਂ ਆਪਣੇ ਕੋਲ ਅਵੇਲੇਬਲ ਹੈਗਾ ਤੇ ਸਾਨੂੰ ਤੁਸੀਂ ਪ੍ਰੋਡਕਟਾਂ ਬਾਰੇ ਜਾਣਕਾਰੀ ਦਿਓ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਹੈਗੇ ਆ, ਆਪਾਂ ਉੱਠ ਕੇ ਗੱਲਬਾਤ ਕਰ ਸਕਦੇ ਹਾਂ
ਤੇ ਹਾਂ ਸਰ, ਜ਼ਰੂਰ ਜ਼ਰੂਰ ਸਰ, ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗਾ ਜੀ ਮੈਂ ਇਹਦੇ ਬਾਰੇ। ਵੈਸੇ ਸਰ ਪ੍ਰੋਡਕਟ ਤਾਂ ਸਾਡੇ ਕੋਲ ਬਹੁਤ ਸਾਰੀ ਵੱਡੀ ਰੇਂਜ ਹੈਗੀ ਹੈ, ਪਰ ਮੈਂ ਤੁਹਾਨੂੰ ਕੁਝ ਇੱਕ ਪ੍ਰੋਡਕਟਸ ਬਾਰੇ ਜਾਣਕਾਰੀ ਦਊਂਗਾ ਜਿਹੜੇ ਇਸ ਵੇਲੇ ਬਹੁਤ ਜ਼ਿਆਦਾ ਸਾਡੇ ਪਪੂਲਰ ਹੋ ਰਹੇ ਹੈਗੇ ਆ।
ਜੀ।
ਇਹ ਸਰ ਇੱਕ ਸਾਡਾ ਪ੍ਰੋਡਕਟ ਆਉਂਦਾ ਹੈਗਾ ਕਲੌਂਜੀ ਆਇਲ।
ਇੱਧਰ ਕਲੰਜੀ ਹੋਏ।
ਹਾਂਜੀ, ਆਯੁਰਵੇਦ ਦੇ ਸ਼ਾਸਤਰਾਂ ਵਿੱਚ ਨਾ ਇਹਦੇ ਬਾਰੇ ਕਿਹਾ ਗਿਆ ਕਿ ਮੌਤ ਨੂੰ ਛੱਡ ਕੇ ਹਰ ਬਿਮਾਰੀ ਦਾ ਇਲਾਜ ਕਲੌਂਜੀ ਦਾ ਤੇਲ ਕਰ ਸਕਦਾ ਜੀ।
ਅੱਛਾ ਜੀ।
ਇਹਦੀਆਂ ਸ਼ਰਤਾਂ ਦੋ ਹੁੰਦੀਆਂ ਜੀ। ਸਭ ਤੋਂ ਪਹਿਲੀ ਸ਼ਰਤ, ਤੁਹਾਡਾ ਜਿਹੜਾ ਤੇਲ ਤੁਸੀਂ ਵਰਤ ਰਹੇ ਕਲੌਂਜੀ ਦਾ, ਉਹ ਹੰਡਰਡ ਪਰਸੈਂਟ ਪਿਓਰ ਹੋਵੇ।
ਅੱਛਾ ਜੀ, ਪਿਓਰ ਹੋਵੇ
ਦੇ ਨੰਬਰ ਦੋ, ਤੁਹਾਨੂੰ ਵਰਤਣ ਦਾ ਢੰਗ ਪਤਾ ਹੋਵੇ।
ਜੀ,
ਵਰਤਣ ਦਾ ਢੰਗ ਹੈਗਾ ਉਹ ਅਸੀਂ ਦੱਸ ਦਵਾਂਗੇ ਤੁਹਾਨੂੰ ਕਿਸੇ ਵੀ ਮਰੀਜ਼, ਬਿਲਕੁਲ ਹਾਂਜੀ।
ਕਿਉਂਕਿ ਤਰੀਕਾ ਸਾਨੂੰ ਹੋਣਾ ਚਾਹੀਦਾ ਕਿਸੇ ਵੀ ਚੀਜ਼ ਨੂੰ ਯੂਜ਼ ਕਰਨ।
ਤੇ ਇਸ ਪ੍ਰੋਡਕਟ ਦੀ ਗਰੰਟੀ ਉਹ ਅਸੀਂ ਦਵਾਂਗੇ, ਕਿਉਂਕਿ hundred percent pure cold pressed extra virgin kalonji ਦਾ ਤੇਲ ਹੈ ਜੀ। ਇਹ ਮਾਰਕੀਟ ਸਾਡਾ ਦਾਅਵਾ ਕਿ ਕੋਈ ਕੰਪਨੀ ਦਾ ਵੀ ਸਾਡੇ ਨਾਲ ਦੀ ਕੁਆਲਿਟੀ ਨਹੀਂ ਤੁਹਾਨੂੰ ਪ੍ਰੋਵਾਈਡ ਕਰਵਾਏਗਾ।
ਓਕੇ ਜੀ। ਸਾਡੇ ਦਰਸ਼ਕ ਵੀਰਾਂ ਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਮੋਟਾ ਮੋਟਾ ਦੱਸ ਦਿਓ ਕਿ ਕਿਹੜੀ ਕਿਹੜੀ ਪ੍ਰੋਬਲਮ ਦੇ ਉੱਤੇ ਵਰਕ ਕਰਦਾ ਹੈਗਾ।
ਸਰ, ਇਹ ਡਾਇਬਟੀਜ਼ ਵਿੱਚ ਬਹੁਤ ਅੱਛਾ ਰਿਜ਼ਲਟ ਦਿੰਦਾ ਹੈਗਾ।
ਅੱਛਾ ਜੀ।
ਜਿਨ੍ਹਾਂ ਨੂੰ ਹਾਰਟ ਨਾਲ ਰਿਲੇਟਡ ਪ੍ਰੋਬਲਮ ਉਹਦੇ ਵਿੱਚ ਬਹੁਤ ਸਾਰਾ, ਜਿਨ੍ਹਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੈਗਾ।
ਅੱਛਾ ਜੀ।
ਸਕਿਨ ਰਿਲੇਟਡ ਪ੍ਰੋਬਲਮ 'ਚ ਵੀ ਕੰਮ ਕਰਦਾ ਹੈ। ਜਿਨ੍ਹਾਂ ਨੂੰ ਕੀ ਕਹਿੰਦੇ ਹੈਗੇ ਆ ਵੈਰੀਕੋਜ਼ ਵੇਨ, ਬਹੁਤ ਸਾਰੇ ਲੋਕਾਂ ਦੀ ਲੱਤਾਂ ਵਿੱਚ ਵੈਰੀਕੋਜ਼ ਵੇਨ ਹੋ ਜਾਂਦਾ ਹੈ, ਉਹਦੇ 'ਚ ਬਹੁਤ ਅੱਛਾ ਰਿਜ਼ਲਟ ਦਿੰਦਾ। ਮਤਲਬ ਕਿ ਤੁਸੀਂ ਕਹਿ ਸਕਦੇ ਅਣਗਿਣਤ ਇਹਦੇ ਬੈਨੀਫਿਟ ਹੈਗੇ ਇਹਦੇ ਇਸ ਕਲੌਂਜੀ ਆਇਲ ਦੇ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਸਰ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਹੈਗੇ ਆ। ਤੁਹਾਨੂੰ ਸਾਡੇ ਕੋਲੋਂ ਬਦਾਮ ਦਾ ਤੇਲ ਮਿਲ ਜਾਏਗਾ, hundred percent pure extra virgin castor oil ਮਿਲ ਜਾਏਗਾ, ਓਲਿਵ ਜੈਤੂਨ ਦਾ ਤੇਲ ਤੁਹਾਨੂੰ ਮਿਲ ਜਾਏਗਾ, ਨਿੰਮ ਦਾ ਤੇਲ।
ਜੀ।
ਇਸ ਤਰ੍ਹਾਂ ਸਾਡੇ ਕੋਲ ਬਹੁਤ ਸਾਰੇ ਸਰ ਆਇਲ ਵੀ ਅਵੇਲੇਬਲ ਹੈਗੇ ਆ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਸਾਡੇ ਕੋਲ ਸਪਲੀਮੈਂਟ ਜਿਹੜਾ ਇਸ ਵੇਲੇ ਸਾਡਾ ਹਾਈਐਸਟ ਸੇਲ ਵਿੱਚ ਆ, ਉਹ ਹੈਗਾ ਸਰ ਮੋਰਿੰਗਾ ਟੈਬਲੇਟ।
ਮੋਰਿੰਗਾ।
ਔਰ ਇਹਦੇ ਬਾਰੇ ਸਵੈਂਜਨਾ, ਬਿਲਕੁਲ ਜੀ ਬਿਲਕੁਲ।
ਮੋਰਿੰਗਾ ਜਿਹੜਾ ਸੁਹਾਂਜਣਾ।
ਇਹ ਪਾਊਡਰ ਫਾਰਮ 'ਚ ਵੀ ਅਸੀਂ ਅਵੇਲੇਬਲ ਕਰਵਾਉਂਦੇ ਆ ਔਰ ਟੈਬਲੇਟ ਫਾਰਮ 'ਚ ਵੀ ਕਰਵਾਉਂਦੇ ਹੈਗੇ ਆ।
ਜੀ
ਔਰ ਇਹਦੇ ਕਿੰਨੇ ਕੁ ਜ਼ਿਆਦਾ ਬੈਨੀਫਿਟ ਹੈਗੇ ਆ, ਤੁਸੀਂ ਬਹੁਤ ਸਾਰਿਆਂ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ।
ਜੀ ਜੀ
ਇਹ ਸਰ ਸਾਢੇ ਸੱਤ ਸੌ ਮਿਲੀਗ੍ਰਾਮ ਦੀ ਟੈਬਲੇਟ ਅਸੀਂ ਤਿਆਰ ਕੀਤੀ ਆ ਔਰ ਤੁਸੀਂ ਸਵੇਰੇ ਸ਼ਾਮ ਇੱਕ ਇੱਕ ਟੈਬਲੇਟ ਲੈਣੀ ਸ਼ੁਰੂ ਕਰੋ ਔਰ ਵਿਦ ਇਨ ਡੇਜ਼ ਤੁਸੀਂ ਇਹਦਾ ਰਿਜ਼ਲਟ ਦੇਖ ਸਕਦੇ ਹੋ।
ਅੱਛਾ ਜੀ। ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ, ਕਿਉਂਕਿ ਜਿਹੜੇ ਮੋਰਿੰਗਾ ਹੈ ਨਾ, ਦੁਨੀਆ ਦੀ ਸਭ ਤੋਂ ਤਾਕਤਵਰ ਸਬਜ਼ੀ ਵੀ ਭਾਜੀ ਕਹਿੰਦੇ ਇਹਦੀ ਬਣਦੀ ਹੈ।
ਹਾਂਜੀ ਬਿਲਕੁਲ ਸਰ, ਬਿਲਕੁਲ।
ਤਿੰਨ ਸੌ ਬਿਮਾਰੀਆਂ ਨੂੰ ਵੀ ਦੂਰ ਕਰਦਾ।
ਹਾਂਜੀ ਸਰ, ਹਾਂਜੀ। ਇੱਕ ਸਰ ਤੁਹਾਨੂੰ ਪ੍ਰੋਡਕਟ ਬਾਰੇ ਅਸੀਂ ਜਾਣਕਾਰੀ ਦਵਾਂਗੇ, ਸੀਆ ਗੋਂਦ।
ਜੀ ਜੀ ਸੀ ਹੈਗਾ।
ਇਹ ਬਵੰਜਾ ਤਰ੍ਹਾਂ ਦੇ ਸਾਡੇ ਵਾਤ ਨਾਲ ਰਿਲੇਟਡ ਜਿਹੜੇ ਦਰਦ ਹੁੰਦੀਆਂ ਸਾਡੇ ਸਰੀਰ 'ਚ, ਪੇਨ ਹੁੰਦੇ ਆ, ਜਿੱਦਾਂ ਸਰਵਾਈਕਲ ਹੋ ਗਈ, ਬੈਕ ਪੇਨ ਹੋ ਗਈ, ਸ਼ੋਲਡਰ ਪੇਨ ਹੋ ਗਈ, ਫਰੋਜ਼ਨ ਸ਼ੋਲਡਰ ਹੋ ਗਿਆ, ਜੁਆਇੰਟ ਪੇਨ ਹੋ ਗਿਆ ਜਾਂ ਸਾਈਟਿਕਾ ਦੀ ਦਰਦ ਹੋ ਗਈ, ਇਹ ਉਹਦੇ 'ਚ ਸਰ ਬਹੁਤ ਜ਼ਿਆਦਾ ਲਾਹੇਵੰਦ ਹੈਗਾ ਪ੍ਰੋਡਕਟ।
ਜੀ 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 ਅੱਛਾ ਜੀ।
ਹਾਂਜੀ, ਔਰ ਸਰ ਇੱਕ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ, ਸਾਡੇ ਜਿੰਨੇ ਵੀ ਕੈਪਸੂਲ ਫਾਰਮ ਦੇ ਵਿੱਚ ਪ੍ਰੋਡਕਟਸ ਹੈਗੇ ਆ, ਇਹ ਅਸੀਂ ਫਰੂਟ ਸੈਲੂਲੋਸ ਤੋਂ ਸਰ ਇਹਦਾ ਸ਼ੈੱਲ ਤਿਆਰ ਕਰਵਾਉਂਦੇ ਹਾਂ ਜੀ, ਕਿਉਂਕਿ ਬਹੁਤ ਸਾਰੇ ਲੋਕ ਤਾਂ ਹਾਰਡ ਜੈਲੇਟਿਨ, ਜਿਹਨੂੰ ਆਪਾਂ ਬਛੜੇ ਦੇ ਮਾਂਸ ਤੋਂ ਸ਼ੈੱਲ ਤਿਆਰ ਕੀਤਾ ਜਾਂਦਾ, ਅਸੀਂ ਉਹ ਨਹੀਂ ਸਰ ਤਿਆਰ ਕਰਦੇ।
ਜੀ ਅੱਛਾ ਜੀ। ਬਛੜੇ ਮਾਦੇ ਤੇ ਜਾਂ ਜ਼ਿਆਦਾਤਰ ਕੰਪਨੀਆਂ ਚੌਲਾਂ ਦੇ ਛਿਲਕੇ ਤੋਂ ਤਿਆਰ ਕਰਦੀਆਂ।
ਇਹ ਸਰ ਉਹ ਤੋਂ ਫਰੂਟ ਸੈਲੂਲੋਸ ਤੇ ਸਰ ਤਿਆਰ ਕੀਤਾ ਗਿਆ ਹੈ ਔਰ ਕਿਸੇ ਵੀ ਤਰ੍ਹਾਂ ਦਾ ਯਾਨੀ ਕਿ ਕੋਈ ਵੈਜੀਟੇਰੀਅਨ, ਹੰਡਰਡ ਪਰਸੈਂਟ ਵੈਜੀਟੇਰੀਅਨ ਬੰਦਾ ਉਹ ਵੀ ਇਹਨੂੰ ਬੇਝਿਜਕ ਇਹਨੂੰ ਖਾ ਸਕਦਾ।
ਠੀਕ ਹੈ ਜੀ। ਖਾ ਸਕਦਾ।
ਹਾਂਜੀ ਸਰ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਰ ਪ੍ਰੋਡਕਟ ਸਾਡੇ ਕੋਲ ਹੈਗੇ ਆ, ਜਿੱਦਾਂ ਕਿ ਇੱਕ ਸਰ ਮੈਂ ਤੁਹਾਨੂੰ ਪ੍ਰੋਡਕਟ ਦਿਖਾਉਣਾ ਹੈ ਸਾਡਾ।
ਤੇ
ਇਹ ਸਰ ਸਾਡਾ ਆਉਂਦਾ ਹੈਗਾ ਊਰਜਾ, ਊਰਜਾ ਗਿਆਰਾਂ। ਇਹ ਸਿਰਪ ਫਾਰਮ ਦੇ ਵਿੱਚ ਵੀ ਮਿਲ ਜਾਏਗਾ ਤੁਹਾਨੂੰ, ਇਹ ਪਾਊਡਰ ਫਾਰਮ ਦੇ ਵਿੱਚ ਵੀ ਮਿਲ ਜਾਏਗਾ।
ਓਕੇ, ਇਹ ਕਿਸ ਪ੍ਰੋਬਲਮ ਦੇ ਉੱਤੇ ਵਰਕ ਕਰਦਾ?
ਇਹ ਸਰ ਜਿੱਦਾਂ ਜਿਨ੍ਹਾਂ ਨੂੰ ਸਟੈਮਿਨਾ ਇਨਕਰੀਜ਼ ਕਰਨ ਵਾਸਤੇ ਜਿਹੜੇ ਲੜਕੇ ਜਿਮ ਜਾਂਦੇ ਹੈਗੇ ਆ, ਉਹਨਾਂ ਲਈ ਸਰ ਇਹ ਬਹੁਤ ਅੱਛਾ ਪ੍ਰੋਡਕਟ ਹੈਗਾ।
ਜੀ। ਟੈਸਟੋਨ ਲੈਵਲ ਬੂਸਟ ਕਰਦਾ ਨਾ।
ਟੈਸਟੋਸਟੇਰੋਨ ਲੈਵਲ ਨੂੰ ਬੂਸਟ ਕਰਦਾ ਔਰ ਨੈਚੁਰਲ ਸਰ ਹੈਗਾ ਇਹ।
ਜੀ, ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਇਹਦੇ ਵਿੱਚ ਕੋਈ ਅਸੀਂ ਹਾਰਮਫੁਲ ਕੈਮੀਕਲ ਵਗੈਰਾ ਜਾਂ ਕੋਈ ਸਿੰਥੈਟਿਕ ਚੀਜ਼ ਅਸੀਂ ਇਹ 'ਚ ਯੂਜ਼ ਨਹੀਂ ਕਰਦੇ ਹੈਗੇ।
ਕਿ ਪਿਓਰ ਸ਼ੁੱਧ ਆ।
ਹਾਂਜੀ ਸਰ, ਹਾਂਜੀ ਬਿਲਕੁਲ ਸਰ। ਜੇ ਤੁਸੀਂ ਆਪਣਾ ਐਨਰਜੀ ਲੈਵਲ ਇਨਕਰੀਜ਼ ਕਰਨਾ ਚਾਹੁੰਦੇ ਆ, ਸਟੈਮਿਨਾ ਇਨਕਰੀਜ਼ ਕਰਨਾ ਚਾਹੁੰਦੇ ਆ, ਪਾਵਰ ਇਨਕਰੀਜ਼ ਕਰਨਾ ਚਾਹੁੰਦੇ ਆ, ਔਰ ਇਹ ਸਰ ayurvedic ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਆ।
ਠੀਕ ਹੈ ਜੀ। ਜੀ
ਤੁਸੀਂ ਇਹਨੂੰ ਜਿੱਦਾਂ ਮਰਜ਼ੀ ਯੂਜ਼ ਕਰੋ, ਇਹਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਜੀ।
ਵੈਸੇ ਅਗਰ ਤੁਸੀਂ ਕਿਸੇ ਵੈਸੇ ਵੀਕਨੈਸ ਨਾ ਅਗਰ ਤੁਸੀਂ ਜੂਝ ਰਹੇ ਹੈਗੇ ਆ, ਉੱਦਾਂ ਤਾਂ ਤੁਸੀਂ ਇਹਨੂੰ ਯੂਜ਼ ਕਰੋ ਹੀ ਕਰੋ।
ਉੱਦਾਂ ਬਾਡੀ ਦੇ ਵਿੱਚ ਵੀਕ ਹੋਣਾ
ਵੈਸੇ ਵੀ ਤੁਸੀਂ ਅਗਰ ਜਨਰਲ ਬੀਇੰਗ ਵਾਸਤੇ ਵੀ ਯੂਜ਼ ਕਰਨਾ ਚਾਹੋ, ਇਹਨੂੰ ਕਰ ਸਕਦੇ ਹੋ ਸਰ।
ਯੂਜ਼ ਕਰ ਇਹਨੂੰ ਯੂਜ਼ ਕਿਵੇਂ ਕਰਨਾ ਹੈਗਾ?
ਇਹ ਇਹ ਸਰ ਸਵੇਰੇ ਖਾਲੀ ਪੇਟ ਇਹਦਾ ਇੱਕ ਢੱਕਣ ਤੀਹ ਐਮ ਐਲ ਦਾ ਇਹਦਾ ਲੈਣਾ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ ਸਰ, ਇੱਕ ਇਹ ਪ੍ਰੋਡਕਟ ਆ।
ਤੇ
ਪ੍ਰੋਡਕਟ ਸਰ ਸਾਡੇ ਕੋਲ ਬਹੁਤ ਸਾਰੇ ਹੈਗੇ ਆਯੁਰਵੇਦ ਦੇ, ਤੇ ਹੋਰ ਜਿੱਦਾਂ ਕਿ ਕਿਸੇ ਨੂੰ ਚਮੜੀ ਦੀ ਅਗਰ ਕੋਈ ਪ੍ਰੋਬਲਮ ਹੋਵੇ, ਉਹਦੇ ਵਾਸਤੇ ਸਰ ਸਾਡਾ ਸਾਬਣ ਆਉਂਦਾ ਕਿਊਰਾ।
ਓਕੇ, ਸਕਿਨ
ਹਾਂਜੀ, ਇਹ ਪਿਓਰ ਸਲਫਰੈਟਿਕ ਸੋਪ ਹੈ, ਜਿਨ੍ਹਾਂ ਨੂੰ ਖਾਰਿਸ਼ ਖੁਜਲੀ ਦੀ ਪ੍ਰੋਬਲਮ ਹੋਵੇ, ਹਾਂਜੀ, ਉਹਦੇ ਵਿੱਚ ਵੀ ਸਰ ਇਹ ਬਹੁਤ ਅੱਛਾ ਕੰਮ ਕਰਦਾ ਹੈ।
ਦੱਦਰੀ ਪਿੰਪਲ ਵਗੈਰਾ ਦੀ। ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਸਰ ਸਾਡਾ ਇਹ ਆਇਲ ਆਉਂਦਾ ਹੈ, ਐਕਸਟਰਾ ਵਰਜਨ ਕੋਕੋਨਟ ਆਇਲ, ਖਾਣ ਵਾਲਾ, ਜਿਹਨੂੰ ਆਪਾਂ ਨਾਰੀਅਲ ਦਾ ਤੇਲ ਕਹਿੰਦੇ ਆ।
ਓਕੇ, ਨਾਰੀਅਲ ਦਾ ਤੇਲ।
ਇਹ ਖਾਣ ਵਾਲਾ ਨਾਰੀਅਲ ਦਾ ਤੇਲ ਹੈ ਜੀ।
ਅੱਛਾ ਜੀ।
ਦੱਖਣ ਦੇ ਵਿੱਚ ਇਹਦਾ ਦਾ ਇਸਤੇਮਾਲ ਬਹੁਤ ਹੁੰਦਾ, ਸਾਊਥ ਵੱਲ।
ਜੀ
ਇਹਨੂੰ ਤੇ ਕਿਹਾ ਜਾਂਦਾ ਦੱਖਣ ਦਾ ਦੇਸੀ ਘਿਓ ਕਿਹਾ ਜਾਂਦਾ।
ਜੀ।
ਇਹਨੂੰ ਤੁਸੀਂ ਖਾ ਵੀ ਸਕਦੇ ਆ, ਫੇਸ ਤੇ ਵੀ ਲਗਾ ਸਕਦੇ ਆ, ਛੋਟੇ ਬੱਚਿਆਂ ਦੀ ਮਸਾਜ ਵੀ ਇਹਦੇ ਨਾਲ ਕਰ ਸਕਦੇ ਆ, ਵਾਲਾਂ ਤੇ ਵੀ ਲਗਾ ਸਕਦੇ ਆ।
ਓਕੇ,
ਇਹ ਮਤਲਬ ਕਿ ਤੁਸੀਂ ਇਹ ਕਹਿ ਲਓ ਕਿ ਤੇਲ ਦੀ ਪਿਓਰੈਸਟ ਫਾਰਮ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਸਰ ਹੋਰ ਵੀ ਬਹੁਤ ਸਾਰੇ ਪ੍ਰੋਡਕਟ।
ਜਿੱਦਾਂ ਸਾਡੇ ਕੋਲ ਔਰੇਂਜ ਪਾਊਡਰ ਹੁੰਦਾ ਹੈ, ਵਿਟਾਮਿਨ ਸੀ ਵਗੈਰਾ?
ਇਹ ਸਰ ਲੋਕੀ ਫੇਸ ਦੇ ਉੱਤੇ ਲਗਾਉਂਦੇ ਜੀ, ਫੇਸ ਦੇ ਉੱਤੇ ਰੰਗ ਗੋਰਾ ਕਰਨ ਵਾਸਤੇ, ਛਾਈਆਂ ਦਾਗ ਧੱਬੇ ਜਿਨ੍ਹਾਂ ਨੂੰ ਹੋ ਜਾਂਦੇ ਉਹਨਾਂ ਵਾਸਤੇ ਆਉਂਦੇ ਆ।
ਓਕੇ, ਉਹ ਵਿਟਾਮਿਨ ਸੀ ਦੀ ਘਾਟ ਹੈ ਜਿਹੜੀ ਪੂਰੀ ਕਰ ਦਿੰਦਾ ਸਕਿਨ ਨੂੰ, ਹਨਾ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਹਾਂਜੀ। ਇੱਕ ਸਰ ਆਹ ਪ੍ਰੋਡਕਟ ਬਾਰੇ ਮੈਂ ਜ਼ਰੂਰ ਜਾਣਕਾਰੀ ਦੇਣਾ ਦੇਣਾ ਚਾਹੁੰਦਾ ਤੁਹਾਨੂੰ।
ਹੂੰ।
ਇਹ ਸਰ ਸਾਡਾ ਪ੍ਰੋਡਕਟ ਆਉਂਦਾ ਗਾਰਡ ਕੋਲੇਸਟ੍ਰੋਲ।
ਓਕੇ
ਜਿਹੜੇ ਤੁਹਾਡੇ ਸਰ ਦਰਸ਼ਕ ਦੇਖ ਰਹੇ ਆ, ਮੈਂ ਇਹਨਾਂ ਨੂੰ ਅਪੀਲ ਕਰੂੰਗਾ, ਅਗਰ ਤੁਸੀਂ ਚਾਲੀ ਸਾਲ ਦੇ ਹੋ ਚੁੱਕੇ ਆ ਜਾਂ ਚਾਲੀ ਸਾਲ ਤੋਂ ਅਬਵ ਹੋ ਚੁੱਕੇ ਆ, ਤਾਂ ਤੁਸੀਂ ਇਹ ਪ੍ਰੋਡਕਟ ਨੂੰ ਆਪਣੇ ਜੀਵਨ 'ਚ ਜ਼ਰੂਰ ਸ਼ਾਮਿਲ ਕਰੋ।
ਜੀ ਜੀ।
ਇਹ ਸਰ ਕੀ ਕੰਮ ਕਰਦਾ? ਇਹ ਜਿੰਨਾ ਸਾਡੀ ਆਰਟਰੀਜ਼ ਬਲੌਕ ਹੋ ਜਾਂਦੀ, ਜਿਹਨੂੰ ਆਪਾਂ ਨਸਾਂ ਦੀ ਬਲੋਕੇਜ ਕਹਿੰਦੇ ਆ, ਇਹ ਉਹਨੂੰ ਦੂਰ ਕਰਨ 'ਚ ਹੈਲਪ ਕਰਦਾ ਹੈਗਾ ਆ, ਬਾਡੀ ਨੂੰ ਡਿਟੌਕਸੀਫਿਕੇਸ਼ਨ ਕਰਦਾ ਹੈਗਾ ਆ।
ਜੀ, ਠੀਕ ਹੈ ਜੀ। ਜੀ।
ਜਿਨ੍ਹਾਂ ਦਾ ਟ੍ਰਾਈਗਲਿਸਰਾਈਡ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਆ ਜਾਂ ਕੋਲੇਸਟ੍ਰੋਲ ਲੈਵਲ ਬਹੁਤ ਜ਼ਿਆਦਾ ਵੱਧਦਾ ਆ, ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧਦਾ, ਇਹ ਉਹਦੇ 'ਚ ਸਰ ਬਹੁਤ ਜ਼ਿਆਦਾ ਰਾਮਬਾਣ ਦਾ ਕੰਮ ਕਰਦਾ ਜੀ।
ਜੀ ਜੀ। ਓਕੇ, ਇਹ ਕੀ ਓਮੇਗਾ ਥ੍ਰੀ ਵਗੈਰਾ?
ਔਰ ਨਹੀਂ ਨਹੀਂ ਸਰ, ਓਮੇਗਾ ਥ੍ਰੀ ਨਹੀਂ, ਇਹਦੀ ਇਹਦੀ ਕੰਪੋਜੀਸ਼ਨ ਹੈਗੀ ਸਰ, ਇਹ apple cider vinegar, garlic vinegar, ginger vinegar, ਹਾਂਜੀ, ਹਨੀ, ਲੈਮਨ, ਹਾਂਜੀ, ਇਹ ਸਾਰੀਆਂ ਚੀਜ਼ਾਂ ਨਾਲ ਸਰ ਤਿਆਰ ਕੀਤਾ ਗਿਆ।
okay ਜੀ, ਯਾਨੀ ਕਿ ਮਿਕਸ ਫਰੂਟ, ਮਿਕਸ ਵੈਜੀਟੇਰੀਅਨ ਸਬਜ਼ੀਆਂ। ਠੀਕ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕਿਸੇ ਵੀ ਤਰ੍ਹਾਂ ਦਾ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਜੀ।
ਤੇ ਤੁਸੀਂ ਆਪਣੇ ਲਾਈਫ 'ਚ ਇਹਨੂੰ, ਮੈਂ ਹਰ ਇੱਕ ਨੂੰ ਅਪੀਲ ਕਰੂੰਗਾ ਕਿ ਹਰ ਤਿੰਨ ਮਹੀਨਿਆਂ ਬਾਅਦ ਤੁਸੀਂ ਇੱਕ ਬੋਤਲ ਜ਼ਰੂਰ ਸਰ ਜੀ।
ਇੱਕ ਵਾਰ ਇਹਨੂੰ ਵਰਤ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹੈਗਾ ਕਿ ਜਿਹੜਾ ਭਾਜੀ ਉਹਨਾਂ ਨੇ ਸਾਨੂੰ ਪ੍ਰੋਡਕਟ ਦਿਖਾਇਆ ਹੈਗਾ, ਕੋਲੇਸਟ੍ਰੋਲ ਨੂੰ ਕੰਟਰੋਲ ਕਰਦਾ ਹੈਗਾ, ਕਿਉਂਕਿ ਅੱਜ ਕੱਲ੍ਹ ਸਾਡਾ ਖਾਣ ਪੀਣ ਹੀ ਇਦਾਂ ਦਾ ਹੋ ਚੁੱਕਾ ਹੈਗਾ ਜਿਹਦੇ ਕਰਕੇ ਸਾਡੇ ਕਿਸੇ ਦੇ ਵੀ ਆਪਾਂ ਬੋਡੀ ਦਾ ਟੈਸਟ ਕਰਾ ਲਈਏ ਤਾਂ ਉਹਦੇ ਕੋਲੇਸਟ੍ਰੋਲ ਲੈਵਲ ਹਾਈ ਰਹਿੰਦੇ ਜਾਂ ਆਪਣੇ ਜਿਹੜਾ ਟ੍ਰਾਈਗਲਾਸਾਈਡ ਹੁੰਦਾ ਉਹ ਵੀ ਬਹੁਤ ਜ਼ਿਆਦਾ ਵਧੇ ਰਹਿੰਦੇ ਹੈਗੇ ਆ। ਇੱਕ ਵਾਰੀ ਭਾਜੀ ਦੇ ਹੁਣਾਂ ਦੇ ਕੋਲ ਆ ਕੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਭਾਜੀ ਹੁਣਾਂ ਦੇ ਕੋਲੋਂ, ਇਹਨੂੰ ਪ੍ਰੋਡਕਟ ਨੂੰ ਯੂਜ਼ ਕਰਕੇ ਦੇਖੋ ਵੀ ਕਿੱਦਾਂ ਦਾ ਰਿਜ਼ਲਟ ਹੈਗਾ। ਭਾਜੀ ਹੋਰ ਆਪਣੇ ਕੋਲ ਕਿਹੜਾ ਕਿਹੜਾ ਪ੍ਰੋਡਕਟ ਆ ਰਿਹਾ ਹੈਗਾ?
ਇੱਕ ਸਰ ਸਾਡੇ ਕੋਲ ਉਪਚਾਰ ਮਧੂਮੇਹ ਪਾਊਡਰ ਆਉਂਦਾ ਸਰ ਇਹ ਇਹਦੀ ਤੁਹਾਨੂੰ ਟੈਬਲੇਟਸ ਵੀ ਸਾਡੇ ਕੋਲ ਮਿਲ ਜਾਣਗੀਆਂ।
ਓਕੇ
ਅਗਰ ਕੋਈ ਪੇਸ਼ੈਂਟ ਪਾਊਡਰ ਖਾਣਾ ਨਹੀਂ ਪਸੰਦ ਕਰਦਾ, ਉਹ ਟੈਬਲੇਟ ਵੀ ਖਾ ਸਕਦਾ।
ਓਕੇ, ਠੀਕ ਹੈ
ਕੰਪੋਜੀਸ਼ਨ ਦੋਨਾਂ ਦੀ ਸੇਮ ਹੋਏਗੀ। ਇਹ ਜਿਹੜੇ ਸਰ ਲੋਕ ਪੇਸ਼ੈਂਟ ਡਾਇਬਟੀਜ਼ ਨਾਲ ਜੂਝ ਰਹੇ ਹੈਗੇ ਆ ਪਿਛਲੇ ਕਾਫੀ ਸਮੇਂ ਤੋਂ, ਜਿਨ੍ਹਾਂ ਨੂੰ ਬਾਰ-ਬਾਰ ਮਤਲਬ ਕਿ ਸ਼ੂਗਰ ਲੈਵਲ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਆ, ਅੱਖਾਂ ਦੀ ਕਮਜ਼ੋਰੀ, ਆਈ ਸਾਈਟ ਬਣ ਕੇ ਵੀਕ ਹੋ ਗਈ ਹੈਗੀ ਆ, ਜਾਂ ਉਹਨਾਂ ਦੀਆਂ ਵੈਸੇ ਮਸਲ ਜਿਹੜੇ ਕਮਜ਼ੋਰ ਹੋ ਗਏ ਆ ਸ਼ੂਗਰ ਕਰਕੇ, ਜਾਂ ਹੋਰ ਵੀ ਕਈ ਪ੍ਰੋਬਲਮ ਹੈਗੀਆਂ ਆ, ਇਹ ਸਰ ਉਹਨਾਂ ਸਾਰੀਆਂ ਵਿੱਚ ਲਾਹੇਵੰਦ ਹੈਗਾ
ਜੀ। ਜੀ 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 ਜੀ, ਯਾਨੀ ਕਿ ਮੇਨ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਉਹਨਾਂ ਵਾਸਤੇ ਬਹੁਤ ਵਧੀਆ।
ਬਹੁਤ ਜ਼ਿਆਦਾ ਸਰ।
ਠੀਕ
ਇਹਨੂੰ ਤੁਸੀਂ ਯੂਜ਼ ਕਿੱਦਾਂ ਕਰਦੇ ਆ? ਇੱਕ ਗਲਾਸ ਪਾਣੀ ਲੈ ਕੇ ਇਹਦਾ ਇੱਕ ਚਮਚ ਪਾ ਕੇ ਤੁਸੀਂ ਇਹਨੂੰ ਘੋਲ ਕੇ ਸਵੇਰੇ ਖਾਲੀ ਪੇਟ ਪੀਣਾ ਹੁੰਦਾ ਜੀ, ਉਹ ਸ਼ਾਮ ਨੂੰ ਖਾਣੇ ਤੋਂ ਇੱਕ ਘੰਟਾ ਪਹਿਲਾਂ ਲੈਣਾ ਹੁੰਦਾ।
ਜੀ ਜੀ।
ਉਹ ਤੁਸੀਂ ਅੱਠ ਤੋਂ ਦਸ ਦਿਨਾਂ ਵਿੱਚ ਇਹਦਾ ਵਧੀਆ ਰਿਜ਼ਲਟ ਦੇਖ ਸਕਦੇ ਹੋ।
ਭਾਈ ਆਪਣੀ ਤੁਸੀਂ ਨਾ ਸਾਡੇ ਦਰਸ਼ਕ ਵੀਰਾਂ ਨੂੰ, ਜੇਕਰ ਕੋਈ ਵੀਰ ਭੈਣ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਪ੍ਰੋਡਕਟਾਂ ਨੂੰ ਯੂਜ਼ ਕਰਨਾ ਚਾਹੁੰਦਾ ਹੈਗਾ ਤੇ ਆਪਣੀ ਲੋਕੇਸ਼ਨ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਤਾਂ ਜੋ ਤੁਹਾਡੇ ਤੱਕ ਸੌਖੇ ਤਰੀਕੇ ਨਾਲ ਪਹੁੰਚ ਕਰ ਸਕਣ।
ਬਿਲਕੁਲ ਸਰ, ਮੈਂ ਸਾਰਿਆਂ ਦਾ welcome ਕਰੂੰਗਾ।
ਸਰ, ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ, ਇਹ ਮੇਨ ਬਾਜ਼ਾਰ ਉੜਮੜ, ਨੀਅਰ ਸਿੰਘ ਸਭਾ ਗੁਰਦੁਆਰਾ, ਐਮਸੀ ਜੋਲੀ ਸਕੂਲ ਦੇ ਲਾਗੇ ਹੈ ਜੀ।
ਜੀ ਜੀ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਸਰ ਲਿਖੋ ਜੀ, ਪਚਾਨਵੇਂ ਜ਼ੀਰੋ ਪੰਦਰਾਂ ਬੱਤੀ ਨੌਂ ਸੌ ਤੀਹ।
ਬਾਕੀ ਆਪਾਂ ਭਾਜੀ ਉਹਨਾਂ ਦਾ ਨੰਬਰ ਥੱਲੇ ਸਕਰੀਨ ਦੇ ਵਿੱਚ ਚਲਾ ਵੀ ਦੇਵਾਂਗੇ। ਜੇਕਰ ਕੋਈ ਵੀ ਵੀਰ ਭੈਣ ਇਹਨਾਂ ਸਪਲੀਮੈਂਟਾਂ ਨੂੰ ਯੂਜ਼ ਕਰਨਾ, ਇਹ ਦਵਾਈਆਂ ਨਹੀਂ ਹੈਗੀਆਂ, ਇਹ ਐਲੋਪੈਥੀ ਮੈਡੀਸਨ ਨਹੀਂ ਹੈਗੀ, ਇਹ ਹੈਗੇ ਇਹ ayurvedic Food supplement ਹੈਗਾ, ਜਿਹੜੇ ਕਿ ਸਾਡੇ ਫੂਡ ਸਪਲੀਮੈਂਟ ਹੁੰਦਾ, ਸਾਡੀ ਖੁਰਾਕ ਜੋ ਸਾਨੂੰ ਰੋਟੀ ਪਾਣੀ ਤੋਂ ਤੱਤ ਨਹੀਂ ਮਿਲਦੇ ਹੈਗੇ, ਉਹ ਸਾਨੂੰ ਇਹਨਾਂ ਚੀਜ਼ਾਂ ਤੋਂ ਇੱਕੋ ਨਾ ਇੱਕ ਕਿਸੇ ਨਾ ਕਿਸੇ ਤਰੀਕੇ ਨਾਲ ਯੂਜ਼ ਕਰ ਸਕਦੇ ਆਪਾਂ, ਕਿਉਂਕਿ ਬਹੁਤ ਸਾਰੀ ਸਾਡੀ ਖੁਰਾਕ ਅੱਜ ਕੱਲ੍ਹ ਖਰਾਬ ਹੋ ਚੁੱਕੀ, ਜਿਹਦੇ ਕਰਕੇ ਸਾਨੂੰ ਬਿਮਾਰੀਆਂ ਲੱਗਦੀਆਂ ਹੈਗੀਆਂ।
ਇਹ ayurvedic ਹੈ ਜੀ, ayurvedic products. ਸਰ, ਇੱਕ ਗੱਲ ਕਹਿਣਾ ਚਾਹੁੰਦਾ, ਅਗਰ ਕੋਈ ਤੁਹਾਡੇ ਦਰਸ਼ਕ ਸਾਡੇ ਕੋਲ ਆਲ ਓਵਰ ਇੰਡੀਆ ਜਾਂ ਆਲ ਓਵਰ ਪੰਜਾਬ 'ਚ ਵੀ ਸਾਡੇ ਕੋਲ ਪ੍ਰੋਡਕਟਸ ਮੰਗਾਉਣਾ ਚਾਹੁੰਦੇ ਆ, ਤਾਂ ਸਾਡੇ ਕੋਲ ਮੰਗਵਾ ਸਕਦੇ ਹੈਗੇ ਆ।
ਜੀ। ਜੀ ਜੀ
ਅਸੀਂ ਉਹਨਾਂ ਨੂੰ ਇਹ ਕੋਰੀਅਰ ਵੀ ਕਰਦੇ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਅਲੱਗ-ਅਲੱਗ ਸਟੇਟਸ ਵਿੱਚ ਹੈਗੇ, ਜਿਹੜੇ ਸਾਡੇ ਕੋਲ ਕੋਰੀਅਰ ਦੇ ਥਰੂ ਵੀ ਸਾਡੇ ਕੋਲ ਸਮਾਨ ਮੰਗਵਾਉਂਦੇ ਆ।
ਜੀ ਜੀ ਭਾਜੀ ਉਹਨਾਂ ਦੱਸਿਆ ਕਿ ਆਪਾਂ ਜੇਕਰ ਕੋਈ ਵੀ ਵੀਰ ਭੈਣ ਇਸ ਵੀਡੀਓ ਨੂੰ ਦੇਖ ਕੇ ਆਪਣੇ ਕੋਲ ਪ੍ਰੋਡਕਟ ਮੰਗਾਉਣਾ ਚਾਹੁੰਦਾ ਤਾਂ ਕੰਟੈਕਟ ਕਰਕੇ ਭਾਜੀ ਉਹਨਾਂ ਭਾਜੀ ਹੁਣੇ ਉਹਨਾਂ ਨੂੰ ਆਲ ਇੰਡੀਆ ਵਿੱਚ ਕੋਰੀਅਰ ਵੀ ਡਿਲੀਵਰ ਕਰ ਸਕਦੇ ਨਾ, ਤੇ ਉਹਦਾ ਚਾਰਜ ਫਿਰ ਫ੍ਰੀ ਹੈ ਨਾ?
ਕੋਰੀਅਰ ਵੀ, ਹਾਂਜੀ ਸਰ। ਨਹੀਂ ਸਰ, ਉਹ ਕੋਈ ਕਾ ਚਾਰਜਸ ਨਹੀਂ ਹੈਗਾ, ਫ੍ਰੀ ਹੈ ਚਾਰਜ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਸਰ, ਤੁਹਾਡਾ ਵੀ thank you ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।
ਦੋਸਤੋ, ਇਹ ਸਨ VEDBHUMI HEALTH CARE company ਦੇ ਓਨਰ ਮਿਸਟਰ ਸਤੀਸ਼ ਕੁਮਾਰ ਜੀ, ਜਿਨ੍ਹਾਂ ਨੇ ਆਪਣੇ ਸਪਲੀਮੈਂਟਾਂ ਬਾਰੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈਗੀ ਆ। ਜੇਕਰ ਕੋਈ ਵੀ ਵੀਰ ਭੈਣ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੇ, ਤਾਂ ਜੋ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈਗੀ ਆ, ਕਿਉਂਕਿ ਇਹ ਮੈਡੀਸਨ ਨਹੀਂ ਹੈਗੇ, ਆਪਾਂ ਬਾਰ-ਬਾਰ ਬੋਲਦੇ ਕਿ ਐਲੋਪੈਥੀ ਵੀ ਨਹੀਂ ਹੈਗੇ, ਇਹ ਹੈਗੀ pure ayurvedic supplement, food supplement, ਜੋ ਸਾਨੂੰ ਰੋਟੀ ਪਾਣੀ ਤੋਂ ਖੁਰਾਕੀ ਤੱਤ ਨਹੀਂ ਮਿਲਦੇ, ਉਹ ਆਪਾਂ ਇਹਨਾਂ ਸਪਲੀਮੈਂਟ ਦੇ ਥਰੂ ਲੈ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you.